ਲੋ ਵੀ ਮੁੰਡਿਓ, ਆ ਗਏ ਨੇ ਮੁੰਡੇ ਇੰਡੀਆ ਤੋਂ ਸਪੇਨ, ਜਿਨ੍ਹਾਂ ਨੇ ਡਾਥ ਨੇ।
ਠੀਕ ਹੈ ਜੀ, ਠੀਕ ਆ।
ਉਹ ਲੱਗਿਆ ਹੋਇਆ ਗੁੱਡਾ, ਬਹੁਤ ਦੂਰੀ ਤੇ ਲੱਗਾ ਹੋਇਆ ਗੁੱਡਾ। ਤੇਰੀ ਤੱਕ ਮੈਂ ਪਾਉਣੀ ਆ।
ਤਿੰਨ ਤਵਾ ਪੂਰਾ ਮਾਹੌਲ ਆ।
ਮੁੰਡਿਆਂ ਨੂੰ
ਓਏ ਹੋਏ, ਜ਼ੋਰ ਬੜਾ ਈ। ਯਾਰ ਮੈਂ ਖਚਾਉਂਦੇ ਆ, ਖਚਾਉਂਦੇ ਆ।
ਮੁੰਡਿਆਂ ਨੂੰ ਚੜਿਆ ਅੱਛਾ ਆ ਮੁੰਡਾ ਖਚਾਉਣ ਦਿਆ ਜੇ ਡੋਰ ਤਕੜੀ ਜੀ। ਹਾਂਜੀ ਹਾਂ ਚਾਚਾ ਜੀ,
ਇਸ਼ੂ, ਉਹ ਤੀਲਾ ਫੜੀ ਹੋਵੇ ਹੋਵੇ ਆ ਆ ਤੇਰੇ ਪੈਰਾਂ 'ਚ।
ਤੀਲਾ ਉਦਾਂ ਕਰ ਲਾ। ਬਾਬਾ ਬੜਾ ਜ਼ੋਰ ਆ ਵੇ।
ਇਹ ਹੋਰ ਦੇਖੋ ਮੁੰਡੇ ਦਾ, ਮੁੰਡਿਆਂ ਨੂੰ ਚੜਿਆ ਚਾਹ
ਆ ਤਿੰਨ ਤਵਾ ਵੇ ਤੇ ਦਿਖਾ। ਆ ਦਿਖਾ ਲਾਲ ਜਾ।
ਉਹਦੀ।
ਪਾਕਿਸਤਾਨੀ ਕਹਿੰਦੇ ਇਹਨੂੰ ਕਹਿ।
ਇਹਨੂੰ ਕਹਿੰਦੇ ਆ ਪਾਕਿਸਤਾਨੀ ਗੁੱਡੇ। ਇਹ ਸਾਰੇ ਮੁੰਡੇ ਪਾਕਿਸਤਾਨ ਤੋਂ ਆਏ ਦੇ ਆ, ਇਹ ਬਾਰਡਰੋਂ ਪਾਰ ਨੇ। ਇਹ ਜਦੋਂ ਮਸਾਲਾ ਆਈਆਂ ਸੀ ਨਾ, ਉਹ ਨਾਲ ਹੀ ਆ ਗਏ ਸੀ ਜਿੱਦਣ।
ਨਾਲ ਹੀ ਆ ਗਏ, ਨਾਲ ਹੀ ਆ ਗਏ।
ਜਿੱਦਾਂ ਕਿ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਆ ਜੀ,
ਇਹ ਉਰੋਂ ਦੇ ਗੁੱਡੇ ਸਾਂਭ ਸਾਂਭ ਰੱਖੇ ਬੰਦਿਆਂ ਨੇ।
ਇਹ ਉੜੋ ਦੇ ਇਹ ਵੇਖੋ ਜੀ, ਇਹ ਵੇਖੋ, ਇਹਦੇ ਨਾਲ ਬਣ ਕੇ ਹੁਣ ਸਮਾਨ ਜਾਣਾ।
ਤਿੰਨ ਤਵਾ, ਤਿੰਨ ਤਵਾ, ਤਿੰਨ ਤਵੇ ਕਰਦਾ ਯਾਰ ਤੂੰ ਤੇ।
ਤਿੰਨ ਤਵਾ ਗੁੱਡਾ, ਤਿੰਨ ਤਵੇ ਕਰ ਦਾਂਗੇ। ਮੁੰਡੇ ਵੇਖੋ ਜੀ ਧੁੱਪ ਚ ਲੱਗੇ ਮਿਹਨਤ।
ਪੇਚਾ ਡਾਵਾਂ, ਪੇਚਾ ਪਾਵਾਂ, ਪਾਵਾਂ ਪੇਚਾ।
ਨਾ ਨਾ ਧੁੱਪੇ ਚਣਾ ਭਾਈ, ਮਜ਼ਾ ਲੈ।
ਉਹ ਦੇਖਿਓ ਬੋਲਦਾ ਹੁਣ। ਬੋਲਦਾ ਵੜਦੀ ਹੈ ਫਿਰ ਇਹ।
ਸਾਰੀ ਉਮਰ ਹੁਣ ਗੁੱਡੇ ਢਾਏ ਆ।
ਖਿੱਚੀ ਮਾਰਿਓ ਪੇ, ਢਿੱਲ ਢੁੱਲ ਨਾ ਦਿਓ। ਆ ਫੜੋ ਜਰਾ ਉਸਤਾਦ ਜੀ, ਆ ਫੜਿਓ ਜਰਾ, ਫੋਨ ਬੜਾ ਜ਼ਰੂਰੀ ਆ ਗਿਆ ਜੀ। ਚਾਚਾ ਜੀ, ਚਾਚਾ ਜੀ, ਆ ਫੜਿਓ ਜਰਾ, ਫੋਨ ਬੜਾ ਜ਼ਰੂਰੀ ਆ ਗਿਆ ਜੀ।
ਹਾਂਜੀ ਭਾਈ, ਤੁਸੀਂ ਕਰਨ ਕੀ ਡੇ? ਇਹਨੂੰ ਡਾ ਗਿਆ, ਉਹ ਤਾਂ ਕੀਤਾ ਕੀ ਹੈਗਾ?
ਉਹ ਵੇ ਪੇਚਾ ਪੈਣ ਲੱਗਾ, ਉਹ ਵੇ, ਓਏ ਓਏ।
ਇਹਦੇ ਉੱਤੇ ਰੱਖ, ਖੁੱਲੀ ਡੋਰ ਦੇ ਦੇ।
ਤੇ ਰੱਖਾਂਗਾ ਜੀ ਉੱਤੇ ਰੱਖੋਗੇ ਤੇ
ਭਾਈ ਹੋਣੀ ਲੱਗੇ ਆ ਕੁਛ ਨਾ ਕੁਛ ਕਰਨ।
ਕੀ ਲਾ ਦੀਏ,
ਲਾ ਦੇ।
ਲੱਗ ਜੂਗੀ।
ਹੋਰ ਥੱਲੇ ਲੈ ਕੇ ਜਾ, ਥੱਲੇ, ਹੋਰ ਥੱਲੇ ਖੜ। ਵਾਰ ਦੇ ਥੱਲੇ, ਵਾਰ ਦੇ।
ਹੈਲੋ,
ਮੋੜ ਦੇ ਨੁੱਕਾ,
ਮੇਰੀ ਮੁੱਕ ਗਈ।
ਮੋੜ ਦੇ। ਜ਼ੋਰ ਨਾਲ ਖਿੱਚੀ, ਜ਼ੋਰ ਨਾਲ ਖਿੱਚ ਦੇ।
ਰਹਿਣ ਦੇ, ਪੇਚਾ ਨਾ ਪੇਚਾ।
ਓਹੋ।
ਉਹ ਆਵਾਜ਼ਾਂ ਇੱਥੋਂ ਆ ਰਹੀਆਂ ਨੇ, ਚੀਕਾਂ ਬਹੁਤ ਦੂਰੋਂ ਆ ਰਹੀਆਂ ਨੇ ਚੀਕਾਂ।
ਤੈਨੂੰ ਤੂੰ ਆ ਫੜ ਰਿਸ਼ੂ, ਤੈਨੂੰ ਨੇ ਕੰਮ ਕਰ ਲਿਆ ਖਰਾਬ। ਤੇ ਭਲਾ ਖਿੱਚ ਜਾਂਦਾ ਨਾ, ਖਿੱਚੇ ਜਾਣਾ ਸੀ।
ਲੈ ਹੁਣ ਖਿੱਚ ਨੱਚੇ ਦੀ ਗੱਲ ਆ।
ਮੁੰਡੇ ਨੇ ਢਾਈ ਤਵੇ, ਡੇਢ ਤਵੇ ਨੇ ਪਿੱਛੇ ਗੁੱਡੇ ਦੇ ਨਾਲ ਸਤਾਰਾਂ ਤਵੇ ਪਿੱਛੇ ਨਾਲ ਗੁੱਡੇ ਨਾਲ ਪੇਚਾ ਪਾ ਲਿਆ ਏ।
ਹੋਰ ਤੇ ਲਾਈ ਫਿਰ।
ਅੰਦਰੋਂ ਤੇ ਡੈਲੇ ਦਾ ਆ। ਉਹਦੀ ਉਹ ਚੈੱਕ ਕਰੋ, ਚੈੱਕ ਕਰੋ ਮੁੰਡੇ ਖਿੱਚੀ। ਉਹ ਉਹ ਫੜ ਫੜ, ਉਹ ਫੜ ਉਹਦੀ ਉਹ ਉਹ ਕੈ ਉਹ ਉਹ ਚਾ ਚਾ ਗਿਆ ਗਿਆ ਗਿਆ, ਨਾਲ ਗਿਆ, ਨਾਲ ਗਿਆ, ਨਾਲ ਗਿਆ। ਉੱਡਦਾ ਵੀ ਆ ਮੁੰਡਾ ਨਾਲ ਨਾਲ ਖਿੱਚ ਕ੍ਰਿਸਕ ਗਾਣਾ। ਉਹ ਮੁੰਡੇ ਸਪੀਡ ਦੇਖੋ ਜੀ, ਓਲੰਪਿਕ 'ਚ ਜਾ ਸਕਦਾ ਜੇ।
ਗੁੰਝਲ ਪੈ ਜਾਂਦੇ ਯਾਰ, ਘੱਟ ਹੋ ਜਾਂਦਾ।
ਗੁੰਝਲ ਪੈ ਜਾਂਦੇ ਨੇ, ਗੁੰਝਲਾਂ ਵਾਸਤੇ ਰੱਖਣੀ ਪੈਣੀ, ਮਸ਼ੀਨ ਕਢਾਣੀ ਪੈਣੀ ਆ।
ਉੱਡਿਆ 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 ਉੱਡਿਆ।
ਮੁੰਡਾ ਪੂਰੀ ਫਾਰਮ 'ਚ। ਗੁੱਡਾ ਉੱਡਿਆ, ਗੁੱਡਾ ਉੱਡਿਆ ਥੋੜਾ ਜਿਹਾ। ਗੁੱਡਾ ਬਹੁਤ ਦੂਰ ਲੱਗਿਆ ਦਾ, ਐਡੀ ਦੂਰ ਤੇ ਲੈਂਸ ਵੀ ਨਹੀਂ ਜਾਣਾ ਡੀ ਐਸ ਐਲ ਆਰ ਦਾ।
ਚੱਲਾ ਫਿਰ।
ਆਏ ਆਏ ਦੀ ਹੇ ਹੇ ਊ ਊ ਊ ਖਿੱਚ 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 ਖਿੱਚ, ਖੇਡ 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 ਦੇਣਾ ਖੇਡ ਦੇਣਾ ਖੇਡ ਦੇਣਾ ਖੇਡ ਦੇਣਾ।
ਉਹ ਕੀ ਆਈ?
ਉਹ ਗਿਆ ਉਹ ਦਾ ਉਹ ਮੁੰਡੇ ਨੇ ਗੁੱਡਾ ਬਹੁਤ ਵੱਡਾ ਵੱਢਿਆ ਜੇ। ਅੱਜ ਬੰਦੀਆਂ ਵਧਾਈਆਂ, ਅੱਜ ਬਾਰਬੀਕਿਊ ਲਾਵਾਂਗੇ ਤੇ ਰਾਤੀ ਮੀਟ ਖਾਵਾਂਗੇ, ਏਡੀ ਨੀ ਗੱਲ ਕੋਈ। ਮੁੰਡੇ ਪੂਰੀ ਫਾਰਮ 'ਚ ਆ।
ਲੋ ਜੀ, ਲੋ ਜੀ, ਲੋ ਜੀ।
ਲੋ ਜੀ, ਮੁੰਡੇ ਬੜੀ ਖੁਸ਼ੀ 'ਚ ਨੇ। ਮੁੰਡੇ ਦੀ ਖੁਸ਼ੀ ਵੇਖੋ ਕਿੱਡਾ ਜਾਮਣੀ ਰੰਗ ਹੋਇਆ ਪਿਆ ਮੁੰਡੇ ਦਾ ਪੂਰਾ ਖੁਸ਼ੀ 'ਚ। ਲੋਕੀ
ਹਾਂਜੀ।
ਲੋ ਜੀ ਉਸਤਾਦ ਜੀ, ਫੋਨ ਹੋਏ ਨਾ ਹੋਏ ਤੁਹਾਡਾ ਝੱਟ ਬੰਦ, ਕਿਉਂਕਿ ਦਸ ਪਰਸੈਂਟ ਬੈਟਰੀ ਰਹਿ ਗਈ ਜੇ।
ਬਸ ਅੱਧ ਤੋਂ ਬਾਅਦ ਉਹ ਅੱਧ ਤੋਂ ਬਾਅਦ ਉਹ ਉੜੀ ਮਾੜੀ ਆ।
ਤੇ ਮੁੰਡੇ ਦੇ ਹੱਥਾਂ 'ਚ ਗੁੰਝਲ ਤੇ ਵੇਖੋ ਜੀ ਟੇਪਾਂ ਲਾਈਆਂ ਆ, ਮਿਹਨਤਾਂ ਪੂਰੀਆਂ ਕੀਤੀਆਂ ਤਿੰਨ ਚਾਰ ਦਿਨ ਦੀਆਂ। ਫੜੋ ਜੀ ਫੜੋ, ਨਾਲ ਦੇ ਗਵਾਂਢੀ ਵੀ ਲੱਗੇ ਹੋਏ ਨੇ ਪੂਰੀ ਫੋਮ 'ਚ, ਤਾਣ ਮੂੰਹ ਚੱਕਿਆ ਆਇਆ। ਦੇਖੋ ਜੀ ਦੇਖੋ, ਅਬੇ ਅਬੇ ਦੀ ਮੰਮੀ ਤੇ ਅਬੇ ਦਾ ਦੋਸਤ ਮੁੰਡੇ ਹੋਏ ਨੇ ਪੂਰੇ ਤਿਆਰ।
ਉਹ ਤੇ ਤੇ ਉਹ ਚੈੱਕ ਕਰਾਓ, ਪੇਚੇ, ਉਹ ਪੇਚੇ, ਉਹ ਪੇਚੇ।
ਉੱਤੇ ਤਿੰਨ ਤਵੇ ਪੇਚੇ ਚੈੱਕ ਕਰੋ ਮੁੰਡਿਆਂ ਦੇ। ਓਏ ਹੋਏ,
ਹਾਂ, ਉਹਲੇ ਦਿਖਾ ਲੱਭਣ ਦੇ ਲਾਲ ਵਿੱਚ।
ਲੱਭਦੇ ਪਏ ਲੱਭਦੇ ਪਏ ਲਾਲ ਵਿੱਚ ਵੇਖੋ ਜੀ ਮੁੰਡੇ ਦੇ ਪੇਚੇ ਪਏ ਦੇ ਨੇ, ਪਰ ਸਾਡੇ ਗੁੱਡੇ ਬਹੁਤ ਦੂਰ ਲੱਗੇ ਹੋਏ ਨੇ।
ਓਏ ਕੋ ਵੜਤੀ ਵੜਤੀ ਵੜਤੀ, ਉਹ ਉੱਡਦਾ ਵਿੱਚ ਉੱਡਦਾ, ਉਹ ਖਿੱਚੀ ਲੱਗਣ ਲੱਗੀ ਜੇ, ਲੱਗਣ ਲੱਗੀ ਜੇ, ਉਹ ਜਾਂਦੀ ਜੇ।
ਉਹ ਲਓ ਜੀ ਲਓ, ਮੁੰਡਿਆਂ ਨੇ ਕਰਤੀ ਬੇਇੱਜ਼ਤੀ।
ਲਓ ਜੀ, ਮੁਕਾਬਲਾ ਕੋਈ ਨਹੀਂ ਸਾਡਾ।
ਤੇ ਬੈਟਰੀ ਸਾਡੀ ਹੋ ਗਈ ਬਹੁਤ।
ਓਏ ਆ ਕਈ ਡੋਰ ਪੈ ਗਈ ਉੱਤੇ ਓਏ।
ਉਹ ਕਾਂ, ਉਹ ਕਾਂ, ਉਹ ਫੜ ਫੜ, ਉਹ ਫੜ, ਉਹ ਫੜ, ਉਹ ਖੇਡ, ਉਹ ਖੇਡ, ਉਹ ਖੇਡ। ਉਹ ਗਿਆ ਈ ਕਾਂ ਵੀ ਗਿਆ ਈ, ਕਾਂ ਵੀ ਚੜਿਆ ਹੋਇਆ ਉੱਤੇ ਹਵਾ 'ਚ ਪੂਰੀ ਉੱਡਿਆ ਹੋਇਆ,
ਆ ਡੋਰ ਪਈ ਦੀ ਕੀ ਇਹਦੀ, ਕਿਹੜੀ ਪਈ ਦੀ ਉੱਤੇ? ਕੀ ਪਤਾ ਕਿਹੜੀ ਪਈ ਦੀ ਆ।
ਭਾਵੇਂ ਕਿਸੇ ਨੇ ਗਾਂਢੀ ਪਾ ਛੱਡੀ ਹੋਵੇ।
ਲਓ ਜੀ, ਲਓ ਜੀ।
ਲੋ ਜੀ ਮੁੰਡੇ ਗੁਰਦਾਸਪੁਰ ਵਿੱਚ ਉਹ ਵੇਖੋ ਆਬੇ ਦਾ ਮੂੰਹ ਵੇਖੋ ਜੀ, ਪੂਰਾ ਰੁੱਸਿਆ ਹੋਇਆ ਮੂੰਹ ਇਹਦਾ, ਕਿਉਂਕਿ ਮੁੰਡੇ ਨੇ ਬਹੁਤ ਬਹੁਤ ਦੂਰ ਮੁੰਡੇ ਨੇ ਗੁੱਡੀ ਲਾਈ ਹੋਈ ਸੀ, ਹੱਥੋਂ ਖਿੱਚੀ ਵੱਜ ਗਈ ਮੁੰਡੇ ਦੇ।
ਉਹ ਤਿੰਨ ਤਵਾ ਵੀ ਗਿਆ ਈ ਓਏ, ਉਹ ਉਹ ਗਈ।
ਹੁਣ ਤਲਾਵਾਂ ਪੈ ਰਹੀਆਂ ਨੇ ਪੂਰੀ ਗੰਭੀਰ ਸਥਿਤੀ ਵਿੱਚ।
ਟੁੱਟ ਲਾਈ
ਇਹ ਮੁੰਡੇ ਵੀ ਗੁੰਝਲ ਕੱਢਦੇ ਹੋਏ ਨੇ ਤੇ ਸਾਡੀ ਬੈਟਰੀ ਥੋੜੀ ਜਿਹੀ ਲੋ ਹੁੰਦੀ ਜਾ ਰਹੀ ਹੈ ਫੋਨ ਦੀ, ਫੋਨ ਦੀ, ਫੋਨ ਦੀ।
ਤੇਰੀ ਨਹੀਂ ਹੁੰਦੀ। ਦੱਸ ਕਿਹੜਾ ਵੱਡਾ ਹੁਣ?
ਦੱਸ ਕਿਹੜੀ ਪੁੱਤ ਨੂੰ ਤੂੰ ਮਾਂ ਕਹਿਣਾ ਏ ਕਿਹੜੀ। ਗਾਣਾ ਥੋੜਾ ਜਿਹਾ ਉਲਟ ਹੋ ਗਿਆ, ਪਰ ਚਲੋ ਕੋਈ ਗੱਲ ਨਹੀਂ।
ਉਹ ਵੱਡੀ, ਉਹ ਵੱਡੀ ਹੁਣ ਉਹ ਵਾਲਾ। ਚੱਲਾ ਉਧਰ ਵਿੱਚ ਚੱਲ ਚੱਲਾ, ਜਹਾਜ਼ ਜਹਾਜ਼ ਤੇ
ਉਹ ਨਾਲ ਦੇ ਕੋਠੇ ਮੁੰਡਾ ਪੂਰੀ ਖਿੱਚੀ ਮਾਰ ਰਿਹਾ ਹੋਇਆ। ਉਹ ਵੇਖੋ ਕੁੰਡਲ ਜਿਹਨੂੰ ਬਹੁਤ ਹੀ ਖਿੱਚੀ ਨਾਲ ਲੱਗਾ ਹੋਇਆ ਮੁੰਡਾ। ਓਹੋ ਢਿੱਲਾ ਇਹ ਡੀਕ ਰਹੇ ਨੇ ਹਵਾ ਨੂੰ ਕਦੋਂ ਬੰਦ ਹੋਵੇ ਚੜਾਵਾਂ। ਹਵਾ ਬਹੁਤ ਤੇਜ਼ ਚੱਲਦੀ ਪਈ ਏ ਤੇ ਕਹਿੰਦਾ ਹਵਾ ਥੋੜੀਆਂ।
ਹੱਥਾਂ 'ਚ ਚੀਰੇ ਹੋਏ।
ਹੱਥਾਂ 'ਚ ਚੀਰ ਵੇਖੋ, ਇਹ ਵੇਖੋ ਮਿਹਨਤਾਂ, ਹੱਡ ਤੋੜ ਮਿਹਨਤਾਂ ਨੇ ਕਰਦੇ, ਰਾਜੀ ਖੁਸ਼ੀ ਰਹਿਣ ਪਿੱਛੋਂ ਕਰਦੇ, ਹੱਡ ਤੋੜ ਮਿਹਨਤਾਂ ਨੇ ਕਰਦੇ।
ਆ ਖੂਨ ਨਿਕਲ ਗਏ। ਬਾਈ ਹੋਰ ਬੜਾ ਈ
ਜ਼ੋਰ ਬੜਾ ਆ, ਕੋਈ ਪੰਜ ਜੰਮਦਾ ਬੱਚਾ ਇਹਦੇ ਨਾਲ ਬੰਨ੍ਹ ਦਈਏ ਤੇ ਰਮਾਨ ਨਾਲ ਉੱਡ ਸਕਦਾ ਏ।
ਬਾਕੀ ਉੱਡ ਸਕਦਾ ਵਾ।
ਲੋਕੀ ਸਾਡੇ ਨਾਲ ਉਹ ਲੈਣ ਆ ਗਏ ਨੇ ਆਪਣੇ ਗੁੱਡੇ ਦਾ।
ਕਹਿੰਦਾ ਨੂੰ ਖਿੱਚੀ ਕਿਉਂ ਲਈ ਆ?
ਹਾਂ, ਲੋਕੀ ਸਾਡੇ ਨਾਲ ਲੜਨ ਆ ਰਹੇ ਨੇ। ਓ ਮੰਨੂ, ਓ ਮੋਨੂ ਓਏ,
ਮੋਨੂ ਓਏ।
ਮੋਨੂ ਕਿੱਥੇ ਆ?
ਮੋਨੂ ਉਧਰ ਨੂੰ ਗਿਆ ਵਾ, ਪੈਲੀਆਂ 'ਚ ਗਿਆ ਮੋਨੂ।
ਓਏ ਮੋਨੂ ਆਂਦਾ ਕਿਉਂ ਨਹੀਂ? ਉਹਨੂੰ ਕੋਠੇ ਤੇ ਨਹੀਂ ਆਂਦਾ, ਵਿਆਹ ਤੋਂ ਬਾਅਦ ਲੱਭਾ ਨਹੀਂ।
ਮੋਨੂ ਦਾ ਵਿਆਹ ਹੋ ਗਿਆ ਜੀ।
ਤੇ ਤਾਂ ਕੋਠੇ ਨਹੀਂ ਆਣਾ।
ਨਾ ਜੀ ਨਾ, ਮਨਾਹੀ ਹੋ ਗਈ ਮੁੰਡੇ ਨੂੰ।
ਤੈਨੂੰ ਮੋੜ ਹੈ ਇਹਨੂੰ ਇੱਧਰ ਉੱਧਰ ਵਾਲ ਗਈ ਤੂੰ ਗੁੱਤ ਲੱਖ।
ਜਾਂਦਾ ਇੱਧਰ ਨੂੰ, ਉੱਧਰ ਜਾਂਦਾ ਨਹੀਂ ਵਾ।
ਵੀਰ ਜੀ, ਇਹ ਸਾਡੇ ਹੱਥ ਬੇਦਾ ਵਾ। ਠੀਕ ਠੀਕ।
ਉਹ ਤੈਨੂੰ ਸਮਝਾਇਦਾ ਵਾ ਕਿੱਧਰ ਜਾਣਾ ਵਾ, ਕਿੱਧਰ ਨਹੀਂ ਜਾਣਾ।
ਇਹ ਗੁੱਡਾ ਪਤਾ ਨੀ ਕਿੰਨੇ ਡਾਇਰਾ ਖਿੱਚੀ ਲਈ ਜਾਣ ਸਾਲਾ। ਇਹ ਗੁੱਡਾ ਸਾਡਾ ਗੁੱਡਾ ਤਾਂ ਤੇ ਪੈਣਾ ਵੱਡਾ ਨਾਲ ਹੀ ਵੜ ਜਾਣਾ।
ਮੁੰਡੇ ਜਾ ਰਹੇ ਨੇ ਉਧਰ, ਮੁੰਡੇ ਜਾ ਰਹੇ ਨੇ ਇੱਧਰ। ਮੁੰਡਾ ਕਹਿੰਦਾ ਮੈਂ ਅਜੇ ਨਹੀਂ ਆਣਾ, ਮੈਂ ਕਹਿੰਦਾ ਗੁੱਡੀ ਚੜਾ ਕੇ ਆਣਾ। ਐ ਨੇ ਅਬੇ ਅਬੇ ਖਲੀਫਾ।
ਸਿੱਧਾ ਗਾਲਾ ਫੋਨ ਹੈ।
ਤੰਨੂ ਵੀਰ ਜੀ,
ਓਏ ਆ ਗੁੱਡੀ ਵੱਢੋਗਾ ਕੋਈ ਪਹਿਲਾਂ ਆਹ ਜਿੰਨੇ ਵੀ ਡਾਏ ਦਾ ਵਾ
ਡਰਦਾ ਪਿਆ ਵਾ ਕਿ ਮੈਨੂੰ ਕਿੱਚੀ ਲੱਗ ਜਾਣੀ ਆ।
ਉਹ ਲੱਗ ਜਾਣੀ ਆ ਮੰਮਾ, ਉਹ ਪਿੱਛੋਂ ਡਾਏ ਦਾ ਉਹਨੇ।
ਡਰਨ ਦੀ ਕੋਈ ਲੋੜ ਨਹੀਂ।
ਉਹ ਨਹੀਂ ਯਾਰ, ਮਜ਼ਾ ਵੀ ਨਾ ਲਿਆ ਗੁੱਡਾ ਤੇ ਕੀ ਫਾਇਦਾ ਖਿੱਚੀ ਲਵਾਉਣ।
ਨਹੀਂ, ਉਹ ਤੇ ਹੈ, ਉਹ ਤੇ ਹੈ।
ਜੇ ਕਦੀ ਗੁੱਡੀ ਵੜਦੀ ਹੈ ਨਾ, ਫਿਰ ਭਾਵੇਂ ਲੱਗ ਜੇ, ਕੋਈ ਗੱਲ ਨਹੀਂ। ਸਾਲਾ ਪਹਿਲੀ ਲੱਗ ਗਈ ਮੈਂ ਬੜਾ ਫਿਰ ਤੇਰੇ ਗੁੱਡੀ ਡਾਉਂਦੇ
ਨਹੀਂ,
ਆਹ ਦੋ ਮਿੰਟ ਚ ਮੁਕਾ ਦੇਣੀ ਆ।
ਕੀ ਹੋਰ ਲੈਣ ਲਿਆ ਆਂਦਾ।
ਪੀਣੀ ਆ? ਸੁੱਟ ਸੁੱਟ ਸੁੱਟ।
ਯਾਰ ਇਸ ਲਿਆ ਕੋ ਖਾਣ ਲਾ ਫੜ।
ਕਦੀ ਪੁੱਛੀਦਾ ਨਹੀਂ ਹੁੰਦਾ ਤੇ ਕਦੀ ਰਿਸ਼ੂ ਨੂੰ ਕਹੀਦਾ ਹੁੰਦਾ, ਰਿਸ਼ੂ ਅੱਗੇ ਥੱਕ ਗਿਆ ਸਾ।
ਮਮਾ ਚੂਹਾ ਪੈ ਅੰਮਾ ਚੂਹਾ ਪੈ ਕੱਢੇ ਆ।
ਆ ਤਾਂ ਜਾ ਜਾ ਜਲਦੀ ਜਾ।
ਆਨੇ ਚੂਹਾ ਨੇ ਪੈ ਕੱਢੇ ਆ।
ਆ ਮੰਨਿਆ ਨਹੀਂ, ਮੰਨਿਆ ਨਹੀਂ। ਜਾ ਲੈ ਆ ਲੈ।
ਉਹ ਯਾਰ ਮੈਨੂੰ ਨਾ ਭੇਜ ਯਾਰ।
ਉਹ ਵੇਲਾ ਦੋ ਵਾਰੀ ਕਹਿ ਤਾ ਹੀ।
ਲਾਲ ਕੋਲ ਨਹੀਂ ਕੋਲ
ਆ
ਨਹੀਂ ਜਾ ਨਹੀਂ
ਨਹੀਂ।
ਦੇਖੋ ਜੀ, ਜਾਦੂ ਨਾਲ ਕੋਲਡ ਡਰਿੰਕ ਲੈਂਦੇ ਹੋਏ ਮੁੰਡੇ ਨੇ ਚੀਜ਼ ਮੰਗੀ ਆ, ਉੜਦੀ ਚੀਜ਼ ਹੱਥ ਚ ਆਈ ਆ।
ਲੈ ਲਾ ਜਾ ਲੈ ਵਾ।
ਇਹਨੂੰ ਕਹਿੰਦੇ ਜਾਦੂਗਰ ਸਮਰਾਟ, ਜਾਦੂਗਰ ਕਲਾਕਾਰ ਤੰਨੂ ਜੀ। ਤੰਨੂ ਜੀ, ਹੁਣ ਭੁੱਜਿਆ ਵੀ ਨਾਲ ਲਿਆਓ ਜੀ।
ਆ ਉਦੋਂ ਚਾਹੀਦੀਆਂ ਦੋਵਾਂ ਦਾ ਨਹੀਂ ਹੁੰਦਾ। ਜਾ ਇਸ਼ੂ ਲੈ ਕੇ ਆ ਕੁਛ ਖਾਣ ਨੂੰ ਯਾਰ।
ਹਾਂਜੀ ਆ ਸਾਡੇ ਕੋਲ
ਉਹ ਯਾਰ ਮੈਂ ਨਹੀਂ ਜਾਣਾ ਏਡੀ ਦੂਰ।
ਉਹ ਆ ਸਾਹਮਣੇ ਦੁਕਾਨ ਤੋਂ ਫੜ ਲਿਆ।
ਉਹ ਭਰਾ, ਮੈਂ ਅੱਗੇ ਪੌੜੀਆਂ ਚੜ੍ਹ ਚੜ੍ਹ ਮਹਾਂ ਤੇ ਮੈਂ ਨਿਕਲਿਆ ਮੈਨੂੰ ਤਾਂ।
ਉਹ ਜਾ ਲੈ ਆਇਆ।
ਉਹ ਨਾ ਨਾ ਆਂਟੀ, ਨਾ, ਕੋਈ ਗੱਲ ਨਹੀਂ, ਖਾਓ ਤੁਸੀਂ ਆਂਟੀ।
ਜਾਈ ਇਹਨੂੰ ਕਹਿ ਤੈਨੂੰ
ਇਹਨੇ ਤਾਂ ਨਾ ਨਹੀਂ ਕਰਨੀ।
ਸਾਰੇ ਕੁੜੀ ਵਾਲੇ।
ਮੈਂ ਤੈਨੂੰ ਕਹਿੰਦਾ ਲੈ ਆਇਆ ਕੁਛ ਖਾਣ ਨੂੰ।
ਮਾਸਟਰ ਸਾਹਿਬ, ਮਾਸਟਰ ਮਾਸਟਰ ਸਾਹਿਬ ਨਾ ਕਰਿਆ ਕਰੋ
ਹਾਂਜੀ ਹਾਂਜੀ। ਅੱਧ ਸੁੱਟ।
ਬਹੁਤ ਜ਼ਿਆਦਾ ਆ।
ਯਾਰ। ਟੀਚਰ ਵੀ ਹੈਗੇ ਜੇ, ਗੁੱਡੀਆਂ ਡਾਈਆਂ, ਪਰ ਇਹ ਟੀਚਰ ਵੀ ਹੈਗੇ ਜੇ।
ਪਰ ਗੁੱਡੀਆਂ ਢਾਈ ਜਾ ਰਹੇ ਉਹਦੀ।
ਕਿਸੇ ਸਟੂਡੈਂਟ ਨੇ ਇਹਦੀ ਵੀਡੀਓ ਵੇਖਣਗੇ ਨਾ, ਸਰ ਤੇ ਆਪ ਗੁੱਡੀਆਂ ਡਾ ਰਹੇ ਨੇ।
ਉਹ ਪਿਛਲੀ ਤਰ੍ਹਾਂ ਨਿੱਕੀ ਕਰ ਦੀ ਮਾਸਾ।
ਉਹ ਵੇ ਉਹਨੂੰ ਕੀ ਕਹਿੰਦਾ ਦੀ ਗੱਲ ਸੁਣਨੇ ਕਿਹਾ ਉਹਨੂੰ ਕਿਹਾ
ਮੈਂ ਕਿਹਾ ਪਿਛਲੀ ਤਰ੍ਹਾਂ ਨਿੱਕੀ ਕਰ ਮਾੜੀ ਜੀ।
ਉਹਨੂੰ ਪਤਾ ਕਹਿੰਦਾ ਪਿੱਛੇ ਚਲਾ ਨਿੱਕੀ ਕਰ ਇਹ
ਨਹੀਂ ਕਰਨੀ। ਆ ਘੁਮਾਈ ਆ ਫਿਰ ਤੂੰ ਕਹਿ ਮੁੰਡਾ ਘੁੰਮਦਾ ਵਾ।
ਦੇਖੋ ਜੀ,
ਵੇਖਣਾ ਕਹਿੰਦਾ ਗੁੱਡਾ ਘੁੰਮਦਾ ਵਾ।
ਵੇਖੀ ਨੇ ਖਿੱਚਣਾ ਘੁੰਮ ਜਾਣਾ ਇਹ ਤੈਨੂੰ ਖਿੱਚੀ ਨਾਲ ਲੱਗਿਆ ਤੈਨੂੰ।
ਆ ਪੁੱਤ ਬੜੀ ਚਿਰ ਟਿੱਕੇ ਦਾ ਈ ਉਹ ਅੱਜ ਪਾ ਲੈ।
ਜਾਪਾਨ ਵਾਲਾ ਪੇਚਾ ਪਾਉਂਦੇ ਹੋਏ ਮੁੰਡੇ,
ਇਹ ਪਿੱਛੇ ਕੱਢਣੀ ਹੁੰਦਾ ਦੋ ਨਾ ਕਰਨ ਦੀ ਆਪਣੀ ਤੇਰੀ ਵਧੀਆ ਨਹੀਂ ਮੈਨੂੰ ਪਤਾ ਦਾ।
ਬਹੁਤ ਹੀ ਗੰਭੀਰ ਸਥਿਤੀ ਮੇਂ ਪੇਚਾ ਪਾਤੇ ਹੁਏ।
ਪੈਰ ਤੋਂ ਕੱਢ ਯਾਰ, ਇਹ ਗੱਲ ਥੋੜਾ ਹੁੰਦੀ ਆ।
ਇਹ ਮੁੰਡਾ ਜੇ, ਇਹ ਮੁੰਡਾ ਜੇ, ਇਹ ਕੁੱਬਾ ਹੋ ਗਿਆ, ਵੇਖ ਲੋ, ਕੁੱਬਾ ਹੋ ਗਿਆ, ਵੇਖ ਲੋ, ਵੇਖ ਲੋ, ਕੁੱਬਾ ਡਰਿਆ ਪਿਆ, ਪੂਰਾ ਡਰਿਆ ਪਿਆ।
ਚੱਕਤਾ। ਓਏ ਤੋੜਨਾ ਨਹੀਂ।
ਮਾਸਟਰ ਨੇ ਫੜ ਲਈ। ਮਾਸਟਰ ਕਹਿੰਦਾ ਹੁਣ ਮੈਂ ਛੱਡਣੀ ਨਹੀਂ।
ਮਾਸਟਰ ਮਾਸਟਰ ਪੰਪਾ
ਓਏ ਇੱਧਰ ਕਰੀ ਮਾਰ।
ਮਾਸਟਰ ਕਹਿੰਦਾ ਹੁਣ ਮੈਂ ਛੱਡਣੀ ਨਹੀਂ। ਮਾਸਟਰ ਕਹਿੰਦਾ ਮੈਂ ਤੋੜ ਕੇ ਛੱਡਣੀ। ਉਹ ਲੈ, ਮਾਸਟਰ ਨੇ ਮਾਰੀ ਖਿੱਚ, ਮਾਸਟਰ ਲੈ ਗਿਆ ਤਾਂ ਗੁੱਡੀ ਛੱਡੀ।
ਪੰਪਾ। ਉਹ ਕਿੱਥੇ ਜਾਂਦਾ ਉਹ ਉਹ ਕਿੱਦਾਂ ਕਿੱਥੇ ਜਾਂਦਾ ਉਧਰ ਉਹ
ਮਾਸਟਰ ਖੁਸ਼,
ਚੱਲਾ ਇੱਧਰ ਨੂੰ ਚੱਲਾ, ਇੱਧਰ ਨੂੰ ਚੱਲਾ, ਇੱਧਰ ਨੂੰ ਚੱਲਾ।
ਐਵੇਂ ਚੱਲਾ ਮੈਂ ਉਹ ਤੇ ਤੂੰ
ਮਾਸਟਰ ਖੁਸ਼। ਉੱਤੋਂ ਜਾ ਜਾਂਦਾ ਆ ਬਹੁਤ ਤੇਜ਼ੀ ਨਾਲ, ਸਾਡੇ ਗੁੱਡੇ ਤੋਂ ਮਹਾ ਬਚ ਕੇ ਨਹੀਂ ਗਿਆ।
ਪੂਰਾ ਪੂਰਾ ਕੋਸ਼ਿਸ਼ ਕਰਦਾ ਪਿਆ ਕਿ ਨਹੀਂ ਬਣਾਏ, ਪੂਰੀ ਜ਼ੋਰ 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 ਲਾਉਂਦੇ ਅੰਡ ਤੱਕ।
ਮੁੰਡਾ ਪੂਰਾ ਖੁਸ਼ ਆ।
ਤੁਹਾਡਾ ਮੁਕਾਬਲਾ ਨਹੀਂ ਹੋਣਾ ਪਰ
ਸਾਡੇ ਮੁਕਾਬਲੇ ਜੱਟ ਦਾ ਮੁਕਾਬਲਾ, ਦੱਸ ਮੈਨੂੰ ਕਿੱਥੇ ਹੈ ਨਹੀਂ ਜੱਟ ਦਾ ਮੁਕਾਬਲਾ, ਦੱਸ ਮੈਨੂੰ ਅੱਧੀ ਭਲੀ।
ਕਿੱਥੇ ਆ ਜੱਟ ਦਾ ਮੁਕਾਬਲਾ।
ਅੱਜ ਰਿਐਕਸ਼ਨ ਮਾਸਟਰ ਸਾਹਿਬ ਦਾ। ਮਾਸਟਰ ਸਾਹਿਬ ਕਹਿੰਦਾ ਕਦੋਂ ਵੀਡੀਓ ਬੰਦ ਹੋਵੇ ਤੇ ਮੈਂ ਉੱਥੋਂ ਖੜ ਕੇ ਕੋਕਾ
ਮਾਸਟਰ ਸਾਹਿਬ ਨੂੰ ਬੋਲਣਾ ਨਹੀਂ
ਕਿਹੜੀ ਮੈਂ ਤੇਰੇ ਤੇ ਤੋੜਦੀ ਆ।
ਕੋਲਾ ਪੀਵਾਂ, ਪਰ ਇਹ ਹੋਣ ਨਹੀਂ ਦਿੰਦੇ।
ਚੁੱਕਦਾ ਨਹੀਂ।
ਮੁੰਡੇ ਕਹਿੰਦੇ ਕਦੋਂ ਵੀਡੀਓ ਬੰਦ ਹੋਵੇ ਤਾਂ ਆਪਾਂ ਚੱਕ ਕੇ ਥੰਬਸ ਅਪ ਪੀਏ, ਪਰ ਆਪਾਂ ਹੋਣ ਨਹੀਂ ਦੇਣਾ, ਅਸੀਂ ਤੇ ਲਾਗੇ ਲਾਗੇ ਰੱਖਣੀ ਹੈ ਜੀ। ਮੁੰਡੇ ਮੁੰਡਿਆਂ ਨੇ ਪੂਰੀ ਐਂਡ ਕਰਾਂਦੇ ਹੋਏ,
ਚਾਹ ਬਣਾਏਗਾ ਛੇ ਕੱਪ।
ਮੁੰਡੇ ਚਾਹ ਮੰਗਦੇ ਹੋਏ ਹੌਲੀ ਜਿਹੇ ਪੋਲੇ ਜਿਹੇ ਮੂੰਹ ਨਾਲ। ਮਾਸਟਰ ਨੇ ਚਾਹ ਮੰਗ ਲਈ ਆ।
ਉਹ ਇੱਕ ਕਹਿਣ ਡਿਆ ਕਹਿੰਦਾ ਇੱਕ ਚਾਹ ਬਣਾ ਦੋ।
ਮਾਸਟਰ ਸਾਹਿਬ ਕਹਿੰਦੇ ਚਾਹ ਬਣਾ ਦਿਓ। ਵੇਖੋ ਜੀ ਵੇਖੋ, ਮੁੰਡੇ ਨੇ ਨਾ ਕਿਹੜੇ ਹਿਸਾਬ ਨਾਲ ਕੀਤੀ ਆ, ਮੁੰਡੇ ਨੇ ਨਾ ਕਿਹੜੇ ਹਿਸਾਬ ਨਾਲ ਦੀ- ਮੁੰਡਾ ਕਹਿੰਦਾ ਫੜਾਵਾਂ ਕਿੱਦਾਂ।
ਤੂੰ ਬਣਾ ਦੇ, ਬੰਦਾ ਭੇਜ ਦਿੰਨੇ ਅਸੀਂ। ਲਫਾਫੇ ਚ ਪਾ ਕੇ ਡੋਰ ਲੱਭਦਾ ਜੀ ਇੱਧਰ।
ਮੁੰਡੇ ਨੇ ਨਾ ਕਿਹੜੇ ਹਿਸਾਬ ਨਾਲ ਕੀਤੀ, ਹੁਣ ਕੰਨ ਕੇਸ ਮਾਰਦਾ ਆਇਆ ਵੇ। ਉਹ ਵੇਖੋ ਜੀ ਵੇਖੋ, ਮੁੰਡੇ ਦੇ ਦੁਨੀਆ ਦੇ ਤਮਾਸ਼ੇ ਵੇਖੋ ਜੀ, ਵੇਖੋ ਜੀ ਵੇਖੋ, ਮੁੰਡੇ ਦੁਨੀਆ ਤਮਾਸ਼ੇ ਦੇਖੋ।
ਵੇਖੋ ਜੀ, ਗੱਲ ਹੀ ਨਹੀਂ ਸੁਣ ਰਿਹਾ, ਮੂੰਹ ਥੱਲੇ ਕਰ ਰਿਹਾ ਕਦੀ।
ਇੱਧਰ ਦੇਖੋ, ਇਹ ਵੇਖੋ, ਇਹ ਵੇਖੋ, ਐਵੇਂ ਗਲਤ ਪਾਸੇ ਫਾਹ ਪਾ ਲਿਆ ਗੁੱਡੇ ਨਾਲ ਪੰਜਾ।
ਇੱਧਰ ਨੂੰ ਹੋਣਾ ਵਾਲਾ ਪਤਾ ਨਹੀਂ ਕੀ ਹੋਣਾ ਵਾ।
ਉਹ ਤਾਂ ਮੇਰੀ ਨਹੀਂ ਹੁੰਦੀ ਛੇਤੀ।
ਅਬੇ ਆਪਣੀ ਡੋਰ ਤਿਆਰ ਰੱਖੀ, ਭਾਵੇਂ ਤੇਰੀ ਵਢੋਈ ਜਾਏ। ਉਹ ਤੂੰ ਤਾਂ ਪਹਿਲਾਂ ਹੀ ਕੰਮ ਕਰਦਾ ਹੀ।
ਲੈ ਵੀ ਲੈ ਆ। ਇੱਕ ਇਹ ਮੁੰਡਾ ਸੀ ਜਿਹਨੇ ਗੁੱਡਾ ਨਵਾਂ ਨਵਾਂ ਚੜਾਇਆ ਸੀ, ਤਿੰਨ ਬੋ ਕਰਾ ਲਿਆ ਜੀ।
ਤਾਂ ਹੀ ਚਲਾਵਾ ਪਾ ਕੇ ਰੱਖਦਾ ਮੈਂ ਕੰਮ ਖਤਰੇ ਵਾਲਾ।
ਬੜੇ ਆਰਾਮ ਨਾਲ ਬੇਇੱਜ਼ਤੀ ਕਰਾਈ ਹੈ, ਕੰਮ ਖਤਰੇ ਵਾਲਾ ਵਾ।
ਡਰੈਗਨ ਵਾਪਸ ਰੱਖਦਾ ਸੀ।
ਮਾਸਟਰ ਸਾਹਿਬ ਬੋਲੇ, ਕੁਛ ਬੋਲੋ ਜੀ।
ਮੈਂ ਕਿਹਾ ਡਰੈਗਨ ਨੂੰ ਵਾਪਸ ਰੱਖ ਦੋ, ਮਾਹੌਲ ਬਹੁਤ ਖਰਾਬ ਆ ਉੱਤੇ, ਜਦੋਂ ਸਹੀ ਹੋਏਗਾ ਫੇਰ ਡਾਲਾਂਗੇ।
ਜ਼ਰੂਰ ਜ਼ਰੂਰ।
ਉਹ ਡੋਰ ਚੁੱਕ ਕੇ ਖੜੀ ਉੱਧਰ ਪਾਉਂਦੀ ਹੈ।
ਉਹ ਰੇਡ ਗੁੱਜਰ ਆਈ, ਰੇਡ ਗੁੱਜਰ ਆਈ। ਲਿਆ ਫੜਾ।
ਚੱਕ ਪੈਸਾ ਹੱਥ ਕਰ ਉਹ ਵੱਡੀ ਏ। ਥੱਲੇ ਨਹੀਂ ਆਉਂਦਾ ਯਾਰ, ਆਹ ਕਿੱਥੋਂ ਲਿਆ ਤੇਰਾ ਗੁੱਡਾ?
ਵੀਰੇ ਤੈਨੂੰ ਕਿਹਾ ਤੇ ਹੈ ਮੈਂ ਡਿਸਪੈਚ ਕਰਾਇਆ ਗੁੱਡਾ, ਡੀ ਐਚ ਐਲ ਕਰਾਇਆ ਗੁੱਡਾ।
ਹਾਂ ਸਹੀ, ਪਰ ਜ਼ਿਆਦਾ ਸਿੱਧਾ ਹੀ ਆ।
ਇਦਾਂ ਹੀ ਆ ਫਿਰ।
ਤੈਨੂੰ ਓਏ ਪੇਪਰ ਭਾਰੇ ਪੇਪਰ ਆਇਆ ਅੱਜ।
ਹੂੰ। ਤੇਰਾ
ਉਹਦਾ ਭਰਿਆ ਤੂੰ? ਐਸਐਸਸੀ ਦਾ ਭਰਿਆ ਸੀ?
ਯਾਰ ਮੈਂ ਉਹ ਭਰਿਆ ਸੀ ਉਹ ਕਲਰਕ ਦਾ।
ਕਲਰਕ ਦਾ ਭਰਿਆ ਵਾ?
ਆਹੋ।
ਚੱਲ ਮੈਂ ਭਰਨਾ ਐਸਐਸਸੀ ਦਾ, ਇਕੱਠੇ ਭਰੀ ਅੰਮ੍ਰਿਤਸਰੋਂ ਆਵਾਂ। ਕੋਈ ਪਤਾ ਨਹੀਂ ਹੁੰਦਾ ਮਾੜੀ ਘੜੀ ਦਾ ਕਿਤੇ ਚੰਗੀ ਘੜੀ ਦਾ ਸੱਚ। ਵੈਸੇ ਸਾਡੀ ਮਾੜੀਆਂ ਘੜੀਆਂ ਚੱਲਦੀਆਂ ਵਾ।
ਚੜਾਣੀਆਂ ਗੁੱਡੀਆਂ ਤੇ ਸੁਪਨੇ ਸਰਕਾਰੀ ਨੌਕਰੀਆਂ ਤੇ। ਮਾਸਟਰ ਸਾਹਿਬ ਮਾਸਟਰ ਸਾਹਿਬ ਤੇ ਡਰੈਗਨ ਜੀ ਲੱਗੇ ਹੋਏ ਨੇ ਪੂਰੀ ਫਾਰਮ 'ਚ।
ਉਹ ਤੇ ਲੱਗੇ ਨੇ ਪਰ ਗੱਲ ਨਹੀਂ ਬਣਦੀ ਹੱਥ ਨਾਲ।
ਗੱਲ ਨਹੀਂ ਬਣਨ ਦੀ ਜੀ, ਗੱਲ ਨਹੀਂ ਬਣਨ ਦੀ।
ਦੇਣੇ ਇਹਨਾਂ ਨੇ ਪੇਪਰ ਹੈ ਤੇ ਡਾਂਟ ਗੁੱਡੇ ਡੇ ਆ।
ਦੇਣੇ ਇਹਨਾਂ ਨੇ ਡਾਣ ਗੁੱਡੇ ਤੇ ਗੱਲਾਂ ਸਰਕਾਰੀ ਨੌਕਰੀ ਦੀਆਂ।
ਵੇਖੋ ਇਹ ਵੀ ਗੱਲਾਂ, ਵੇਖੋ ਕਿਹੜਾ ਕੰਮ ਕਰ ਰਹੇ ਤੇ ਕਿਹੜੀਆਂ ਗੱਲਾਂ ਕਰ ਰਹੇ ਆ, ਇਹ ਵੀ ਚੀਜ਼ ਨੋਟ ਕਰੋ।
ਗੱਲਾਂ ਕਿਹੜੀਆਂ ਕਰ ਰਹੇ, ਇਹੀ ਮੋਟੀਵੇਸ਼ਨ ਤੁਹਾਨੂੰ ਦਿੱਤੀ ਲੋਕਾਂ ਨੂੰ।
ਇੱਧਰ ਪਤਾ ਨਹੀਂ ਡੇਢ ਘੰਟਾ ਹੋ ਗਿਆ, ਤਿੰਨ ਵਾਰੀ ਘੁੰਮ ਘੰਮ ਕੇ ਫੇਰ ਉੱਥੇ ਲੱਗ ਜਾਂਦਾ ਬੋਤਲ।
ਗੁੱਡਾ ਨਹੀਂ ਖਿਚੋ ਰਿਹਾ, ਜ਼ੋਰ ਪੂਰਾ ਲੱਗ ਰਿਹਾ। ਵੇਖੋ ਜੀ ਵੇਖੋ, ਜ਼ੋਰ ਪੂਰਾ ਲੱਗ ਰਿਹਾ ਮੁੰਡੇ ਦਾ, ਮੁੰਡੇ ਦਾ ਜ਼ੋਰ ਪੂਰਾ ਲੱਗ ਰਿਹਾ
ਬੋਤਲ ਆ ਲਿਆ ਖਾਲੀ ਕਰਕੇ ਤੇ ਦੇ ਪਾਣੀ।
ਆ। ਮਾਸਟਰ ਸਾਹਿਬ ਦਾ ਦਿਲ ਕਰਦਾ ਕੁੱਕੂ ਤੋਂ ਥੰਮ ਜੰਪ ਪੀਣ ਨੂੰ, ਬਹਾਨੇ ਦੇਖੋ ਮਾਸਟਰ ਸਾਹਿਬ ਦੇ ਥੰਮ ਜੰਪ ਪੀਣ ਵਾਸਤੇ ਬਹਾਨੇ ਦੇਖੋ ਕਿ ਮੈਂ ਬੋਤਲ ਖਾਲੀ ਕਰਕੇ ਦੇਣਾ, ਮੈਨੂੰ ਪਾਣੀ ਪਾ ਦੇ।
ਬੱਲੇ ਉਹ ਸਾਲਾ ਨਾ ਪਾਣੀ।
ਦੇਖੋ ਜੀ, ਆ ਟੈਂਕੀ ਨੂੰ ਮੂੰਹ ਲਾਣਾ ਹੋਵੇ, ਟੈਂਕੀ ਹੋਵੇ ਟੈਂਕੀ।
ਨਹੀਂ ਨਹੀਂ ਯਾਰ ਰਿਸ਼ੂ ਜਾ ਤੂੰ ਭੈਣ, ਉਹ ਨਹੀਂ ਕਰਦਾ ਹੈਗਾ।
ਕਾਫੀ ਪੀਣੀ ਆ?
ਹੈਂ?
ਅਰ ਚ ਪਵਾ ਲਾ, ਅਰ ਚ ਪਵਾ ਲਾ, ਐ ਲੈ ਅਰ ਚ ਪਾ ਦੇ ਯਾਰ ਇਹਨੂੰ ਪਾਣੀ।
ਨਹੀਂ
ਅਰ ਚ ਨਹੀਂ ਪੀਣੀ?
ਨਹੀਂ ਨਹੀਂ।
ਤੇ ਮੈਂ ਨੂੰ ਗਾਂ
ਇਹ ਲੱਗੀ ਜੇ ਹੁਣ।
ਥੱਲੇ ਕਰ ਯਾਰ ਪਹਿਲੇ।
ਅੱਜ ਦੇ ਵਾਸਤੇ ਇੰਨਾ ਹੀ, ਕਿਉਂਕਿ ਅਸੀਂ ਹੁਣ ਥੱਕ ਗਏ ਨੇ।
ਆ ਸਾਲੇ ਨੇ ਮੇਰੇ ਹੱਥ ਤੋਂ ਖਾਣਾ ਹੀ, ਹੋਰ ਕੁਝ ਨਹੀਂ ਹੁੰਦਾ।
ਅੱਜ ਦੇ ਵਾਸਤੇ ਇੰਨਾ ਹੀ।
ਆ ਮਾਸ
ਅੱਜ ਅੱਠ ਪਰਸੈਂਟ ਬੈਟਰੀ ਰਹਿ ਗਈ ਹੈ, ਮੁੰਡੇ ਬੜੇ ਖੁਸ਼ ਨੇ। ਲਓ ਵੀ ਮਿੱਤਰੋ, ਮਿਲਦੇ ਤੁਹਾਨੂੰ ਨੈਕਸਟ ਵਲੋਗ 'ਚ।
ਮਾਸਟਰ ਸਾਹਿਬ।
ਇਹਨੂੰ ਪਤਾ ਹੀ ਜੀ ਵੀਡੀਓ ਬੰਦ ਹੋ ਗਈ ਤੇ ਰਿਸ਼ੂ ਨੇ ਥੰਮ ਜਿਹਾ ਫੜ ਲੈਣਾ। ਵੀਰ ਨੇ ਪਹਿਲਾਂ ਹੀ ਗੁੱਡਾ ਫੜਾਇਆ ਤੇ ਥੰਮ ਜਿਹਾ ਆਪਣੇ ਮੂੰਹ ਲਾਇਆ। ਦੇਖੋ ਜੀ ਦੇਖੋ, ਦੁਨੀਆ ਦੇ ਤਮਾਸ਼ੇ ਦੇਖੋ।
ਤੈਨੂੰ ਗੁੱਡਾ ਬਹੁਤਾ ਨਿਕੰਮਾ ਤੇ ਬਾਵਾ ਚੱਕਣ ਦੀ ਗੱਲ।
ਕਾਗਲਾ ਕਿੱਥੇ ਗਿਆ? ਉਹ ਕਿੱਥੇ ਗਿਆ?
ਖਾਣ ਵਾਲਾ ਉਹ ਡਿੱਗਿਆ ਪਿਆ। ਵੇਖੋ ਜੀ ਵੇਖੋ, ਸੁਪਨੇ ਸਰਕਾਰੀ ਨੇ ਕੋਲੇ ਥੱਲੇ ਚੁੱਕ ਚੁੱਕ ਭੁੰਜੇ ਸਮਾਨ ਖਾਣ ਦੇ, ਗਵਾਂਢੀਆਂ ਕੋ ਮੰਗ ਮੰਗ ਸਮਾਨ ਖਾ ਕੇ ਢਿੱਡ ਭਰਨ ਦੇ।
ਲੈ ਰਿਸ਼ੂ ਕਾਲਾ।
ਨਹੀਂ ਵੀਰ ਜੀ, ਵੀਰ ਤੁਸੀਂ ਖਾਓ ਵੀਰ ਜੀ, ਵੀਡੀਓ ਬੰਦ ਹੋਣਾ ਫਿਰ ਖਾਂਦੇ ਆ। ਮਾਸਟਰ ਸਾਹਿਬ ਨੇ ਗੁੱਡਾ ਫੜਾਇਆ, ਮਾਸਟਰ ਸਾਹਿਬ ਪੂਰੀ ਫਾਰਮ 'ਚ ਆ।
ਮਾਸਟਰ ਸਾਹਿਬ।
ਲੋ ਵੀ ਮਿੱਤਰੋ, ਅੱਜ ਦੇ ਵਾਸਤੇ ਇੰਨਾ ਹੀ, ਕਿਉਂਕਿ ਥੰਮ ਜਾ ਮੁੱਕ ਜਾਣੀ ਜੀ।
ਲੋ ਜੀ, ਸਾਡੇ ਭਾਜੀ ਆ ਗਏ ਨੇ।
ਅੱਜ ਮੇਰੀ ਫਲਾਈਟ ਉਤਰੀ ਆ ਵੀਰ, ਅਬੂ ਧਾਬੀ ਤੋਂ ਵਾਪਸ ਆਇਆ ਮੈਂ। ਮੇਰਾ ਮੈਚ ਸੀ ਉੱਥੇ ਖੋ ਖੋ ਦਾ, ਬੜਾ ਮਜ਼ਾ ਆਇਆ ਮੈਨੂੰ ਮੈਚ ਖੇਡ ਕੇ। ਹੁਣ ਮੈਂ ਆਪਣੀ ਲੋਕਲ ਹੁਣ ਮੈਂ ਆਪਣੀ ਲੋਕਲ ਟੀਮ ਦੇ ਬੰਦੇ ਨਾਲ ਮੈਂ ਮੈਚ ਲਾਉਣ ਆਇਆ ਵਾਂ।
ਲੋਕਾਂ ਕੋਲ ਸਮੋਸੇ ਖੋ ਖੋ ਭਾਈ ਖੋ ਖੋ ਦੇ ਮੈਚ।
ਇਹ ਵੇਖੋ, ਇਹਨਾਂ ਦੀ ਰਜਿਸਟਰੀ ਪਈ ਥੱਲੇ ਵੇਖੋ।
ਰਜਿਸਟਰੀ
ਇੰਨੇ ਕੀ ਇੰਨਾ ਕੁ ਧਨ ਦੌਲਤ ਆ ਤੇ ਇੰਨੀ ਕੁ ਰਜਿਸਟਰੀ ਆ ਵੀਰ।
ਰਜਿਸਟਰੀ।
ਬਾਕੀ ਤੁਹਾਨੂੰ ਅਗਲੇ ਹੈ ਹੈ ਭੈਣ ਜੀ, ਭੈਣ ਜੀ, ਭੈਣ ਜੀ, ਭੈਣ ਜੀ, ਉਹ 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 ਮੁੰਡੇ ਸੀ, ਮੈਂ ਮਗਰ ਬੋਦੀ ਵੇਖ ਮੈਂ ਭੈਣ ਜੀ ਨੂੰ ਚੜੇ ਕੋਠੇ।
ਨਹੀਂ, ਅਰੇ ਬਾਰੇ ਦੱਸ ਕੁਛ, ਅਰੇ ਬਾਰੇ ਆ ਭਰਾ ਸਾਡੇ। ਕਹਿੰਦੇ ਕਹਿੰਦੇ ਜਾਏ ਬੜੀ, ਕਹਿੰਦੇ ਜਾਏ ਬੜੀ ਭਰਾ ਨੂੰ।
ਸੌਰੀ ਜੀ, ਸੌਰੀ ਸੌਰੀ ਜੀ।
ਪੰਪੇ ਕੋ ਨੂੰ ਲੈ ਕੇ ਆਇਆ ਸੀ, ਪੰਪੇ ਕੋ
ਪੰਪੇ ਦਾ ਗੱਟੂ
ਯਾਰ ਕਿਉਂ?
ਕਿੰਨੇ ਲੋਕੀ ਫੜਾਉਂਦੇ, ਬਸ ਐ ਨਹੀਂ ਫੜਾਉਂਦੇ ਵੇਲਾ ਗੱਟੂ ਥੱਲੇ ਪੈਰਾਂ 'ਚ ਰੱਖਿਆ।
ਆਹੋ। ਲੁਧਿਆਣੇ ਕਿੱਧਰ ਰਹੀ ਲੋਹੜੀ ਫਿਰ?
ਲੁਧਿਆਣੇ ਬੜਾ ਮਜ਼ਾ ਆਇਆ। ਮੈਂ ਕਿਹਾ ਮੈਂ ਕਿਹਾ ਰਾਤੀ ਬਾਰਾਂ ਵਜੇ ਗੁੱਡੀ ਉੱਡੀ ਉੱਥੇ, ਸਵੇਰੇ ਸਾਢੇ ਅੱਠ ਵਜੇ ਬੰਦ ਹੋ ਗਈ।
ਚਲੀ ਵਾ ਲੁਧਿਆਣੇ ਬੜੀ। ਇੱਥੇ ਮਿੱਟੀ ਸੀ ਮਾਹੌਲ। ਸਵੇਰੇ ਸਾਢੇ ਅੱਠ ਬੰਦ ਹੋ ਗਈ, ਧੁੰਦ ਪਈ ਸੀ ਉੱਥੇ।
ਵੀਰ ਜੀ ਮਜ਼ਾ ਪਤਾ ਕਿੰਨਾ ਆਇਆ, ਧੁੰਦ ਬੜੀ ਉੱਥੇ। ਬਾਕੀ ਮੈਨੂੰ ਏਦਾਂ ਦੇ ਬੜੇ ਜਨੂਰ ਉੱਥੇ ਵੀਰ, ਏਦਾਂ ਦੇ ਜਿਹੜੇ ਆਸ਼ਿਕ ਪੱਠੇ ਠੀਕ ਹੈ, ਆਸ਼ਿਕ ਗੁੱਡੀਆਂ
ਉਹ ਵੇ,
ਏਦਾਂ ਦੇ ਬੰਦੇ ਲੋ- ਲੋਕਾਂ ਦੀਆਂ ਜਨਾਨੀਆਂ ਵੇਖ ਕੇ ਟੀਨਾਂ ਨੂੰ ਛਾਲਾਂ ਮਾਰ ਦਿੰਦੇ।
ਨਾਰਾ ਦਾ। ਚੈੱਕ ਕਰੋ, ਚੈੱਕ ਕਰੋ, ਉਹ ਤੇ ਫਿਰ ਮਾਰਨੀਆਂ ਪੈਂਦੀਆਂ ਹੁਣ ਤੁਹਾਡੀਆਂ ਤੇ।
ਓ ਯਾਰ, ਕੀ ਕਰਤਾ ਈ
ਉਹ ਤਿੰਨ ਤਵਾ ਉੱਡ ਗਏ।
ਕੀ ਕਰਨ ਦਾ ਯਾਰ?
ਭਾਈ? ਤੁਸੀਂ ਮੈਨੂੰ ਹੁਣੇ ਜਾ ਚੈੱਕ ਕਰਾਉਣ ਲੱਗ ਪਏ, ਏਦਾਂ ਦੇ ਨਾ ਕਰੋ ਇੰਨਾ ਕਹਿਰ।
ਫੜੀ।
ਵੇਖੋ ਜੀ ਵੇਖੋ ਮੁੰਡੇ, ਵੇਖੋ ਜੀ ਮੁੰਡੇ ਤਮਾਸ਼ੇ
ਆ ਤਿੰਨ ਤਵਾ ਉੱਡ ਗਏ।
ਭਾਈ,
ਓਏ ਹੋਏ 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 ਹੋਏ।
ਵੇਖੋ, ਵੇਖੋ ਮੁੰਡੇ ਤਮਾਸ਼ੇ ਵੇਖੋ।
ਫੇਰ ਬਣ ਲਓ ਮੇਰਾ ਭਰਾ।
ਆ ਵੇਖੋ ਭਰਾ ਸਾਡਾ, ਪੰਪੇ ਦਾ ਹੁਨਰ ਹੈ, ਪੰਪੇ ਦਾ ਹੁਨਰ ਹੈ।
ਹਾਂ ਹਾਂ,
ਸਾਲਾ ਡਾਈ ਨਹੀਂ ਆ।
ਦਾ ਫਿਰ ਦਿਖਾ
ਤੂੰ ਗੱਟੂ ਫੜੀ ਯਾਰ, ਡੋਰ ਫੜੀ ਯਾਰ।
ਸਾਲਾ ਬੱਚਾ ਮੈਂ
ਸ਼ਕਤੀ। ਫੜ ਗੱਟੂ ਏ,
ਭਾਈ, ਪੰਪੇ
ਬੱਚਾ ਮੈਂ
ਗੱਟੂ ਫੜ, ਗੱਟੂ ਆਹ।
ਦਾ ਹੁਨਰ ਹੀ ਕਿਉਂ, ਪੰਪੇ ਦਾ ਕੁਝ ਹੋਰ ਨਾ ਕਿਉਂ ਹੁਣ।
ਬੱਚਾ ਮੈਂ ਵੈਸੇ ਹੀ ਮਹਾ ਹੀ ਆ ਜੀ।
ਜੇ ਮੈਂ ਕੁਝ ਕਿਹਾ ਨਾ, ਤੂੰ ਕੋਠੇ ਸਿੱਧਾ ਥੱਲੇ ਜਾਣਾ ਵਾ।
ਆਹ।
ਭਾਜੀ, ਮੈਂ ਕੁਝ ਕਿਹਾ ਤੁਹਾਨੂੰ?